ਸੁੱਟ ਸੁੱਟ ਤੂੰ ਸੁੱਟ।
ਨਹੀਂ ਗੱਲ ਸੁਣੋ।
ਉਹ ਨਹੀਂ ਨਹੀਂ, ਸੁੱਟ ਤੂੰ ਹੁਣ, ਸੁੱਟ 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 ਤੂੰ। ਉਹ ਮੈਂ ਆਪੇ ਦੱਸ ਦੂੰਗਾ ਕਿੱਥੇ। ਮੈਂ ਤੈਨੂੰ ਕਹਿ ਰਿਹਾ ਨਾ, ਮੈਂ ਆਪੇ ਕਮਿਸ਼ਨਰ ਨੂੰ ਜਾ ਕੇ ਮੈਂ ਆਪੇ ਪਰਚੀਆਂ ਵਿਖਾਊਂਗਾ ਤੇ ਮੈਂ ਤੈਨੂੰ ਵੀ ਦੱਸੂ ਤੂੰ ਹੀ ਕਰਨ ਇੱਥੇ। ਸੁੱਟ ਨਾ ਤੂੰ, ਸੁੱਟ ਸੁੱਟ ਤੂੰ, ਸੁੱਟ ਤੂੰ, ਸੁੱਟ ਹੁਣ ਤੂੰ, ਸੁੱਟ।
ਤੂੰ ਪੁਲਿਸ ਨੂੰ ਗਾਲ੍ਹਾਂ ਕੱਢਦਾ?
ਕੌਣ ਆ? ਇੱਥੇ ਚਾਰ ਬੰਦੇ ਖਲੋਤੇ ਆ, ਚਾਰ ਬੰਦੇ ਖਲੋਤੇ, ਪੁੱਛ ਕੱਢੀ ਗਾਲ ਗਈ ਨੇ, ਗਾਲ ਕੱਢੀ ਨੇ। ਐਵੇਂ ਨਜਾਇਜ਼ ਆ ਇਹਨਾਂ ਨਾ ਤੂੰ ਆ ਬੜੇ ਵੀਡੀਓ ਬਣਾ, ਵੀਡੀਓ ਬਣਾ। ਉਹਦੇ ਨਾਲ ਬਹਿਸ ਬਸਈਆ ਆ। ਇਹ ਇੱਕ ਸਾਲ ਤੋਂ ਮੇਰੇ ਕੋਲ ਫ੍ਰੀ ਸਬਜ਼ੀ ਲੈ ਕੇ ਜਾਂਦਾ ਸੀਗਾ ਜੀ। ਮੈਂ ਅੱਜ ਇਹ ਮੇਰੇ ਕੋਲ ਸਬਜ਼ੀ ਲਈ, ਮੈਂ ਇਹਨਾਂ ਕੋਲੇ ਪੈਸੇ ਮੰਗੇ। ਇਹਨਾਂ ਨੇ ਮੈਨੂੰ ਪੈਸੇ ਮੰਗਣ ਤੋਂ ਬਾਅਦ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਡਰਿੰਕ ਇਹਨਾਂ ਨੇ ਕੀਤੀ ਹੋਈ ਸੀਗੀ। ਗਾਲਾਂ ਕੱਢਣ ਤੋਂ ਬਾਅਦ ਇਹਨਾਂ ਨੇ ਮੈਨੂੰ ਬਹੁਤ ਮਾਂ ਭੈਣ ਦੀਆਂ ਗਾਲਾਂ ਕੱਢੀਆਂ। ਉਹਦੇ ਬਾਅਦ 'ਚ ਇਹਨੇ ਮੈਨੂੰ ਕਹਿੰਦੇ ਕਿ ਤੇਰੀ ਰੇਹੜੀ ਪਲਟਾ ਦੇਣੀ ਹੈ। ਫਿਰ ਇਹ ਮੇਰੀ ਰੇਹੜੀ ਪਲਟਾਉਣ ਤੱਕ ਚਲੇ ਗਏ। ਜਦੋਂ ਮੈਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਤੇ ਇਹ ਕਹਿਣ ਲੱਗ ਪਏ ਤੂੰ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਹੈ। ਠੀਕ ਹੈ ਜੀ, ਮੈਂ ਕਈ ਸਾਲਾਂ ਤੋਂ ਇਹ ਲੈ ਕੇ ਜਾ ਰਿਹਾ, ਮੈਂ ਬੜਾ ਬਰਦਾਸ਼ਤ ਕਰ ਲਿਆ। ਇਹ ਰੇਹੜੀ ਵਾਲਿਆਂ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਨੇ ਤੇ ਅੱਜ ਸਿਰਫ ਮੈਂ ਇਹਨਾਂ ਕੋਲ ਪੈਸੇ ਮੰਗੇ, ਇਹਨਾਂ ਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਜੀ। ਮੈਂ ਆਪਣੇ ਕਮਿਸ਼ਨਰ ਸਾਹਿਬ ਅੱਗੇ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਕਰਪਟ ਜਿਹੜੇ ਅਫਸਰ ਨੇ, ਇਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ। ਇਹੋ ਜਿਹੇ ਕਰਪਟ ਅਫਸਰਾਂ ਦੇ ਖਿਲਾਫ ਨਾ ਥੋੜ੍ਹੀ ਨੱਥ ਪਾਈ ਜਾਵੇ। ਮੈਂ ਭਗਵੰਤ ਮਾਨ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਇਹੋ ਜਿਹੇ ਕਰਪਟ ਅਫਸਰ ਜਿਹੜੇ ਨੇ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਤੁਰੰਤ ਇਹਨਾਂ ਨੂੰ ਸਸਪੈਂਡ ਕਰਨਾ ਚਾਹੀਦਾ ਹੈ। ਤੇ ਮੈਂ ਸਵੇਰੇ ਕਮਿਸ਼ਨਰ ਸਾਹਿਬ ਦੇ ਅੱਗੇ ਪੇਸ਼ ਹੋਵਾਂਗਾ, ਉਹਨਾਂ ਨੂੰ ਮੈਂ ਜਾ ਕੇ ਦੱਸਾਂਗਾ, ਮੇਰੇ ਕੋਲੇ ਵੀਡੀਓ ਪਈਆਂ ਨੇ। ਤੇ ਮੈਂ ਬਹੁਤ ਬਹੁਤ ਧੰਨਵਾਦ ਹੋਊਂਗਾ ਮੈਂ ਆਮ ਪਾਰਟੀ ਭਗਵੰਤ ਮਾਨ ਸਰਕਾਰ ਦਾ ਕਿ ਜੋ ਇਸ ਮੁੱਦੇ ਦੇ ਉੱਪਰ ਤੁਰੰਤ ਕਾਰਵਾਈ ਕੀਤੀ ਜਾਵੇ। ਤੇ ਮੈਂ ਬਸ ਇਨਸਾਫ ਮੰਗਦਾ ਇਸ ਤੋਂ। ਇਹ ਮੈਨੂੰ ਧਮਕੀਆਂ ਦਿੰਦਾ ਹੈ, ਤੈਨੂੰ ਮੈਂ ਗੋਲੀ ਮਾਰ ਦਾਂਗਾ, ਤੇਰੇ ਤੇ ਮੈਂ ਪਰਚਾ ਕਰਾ ਦਾਂਗਾ, ਇਹ ਉਹ, ਮੈਨੂੰ ਬਹੁਤ ਫਾਲਤੂ ਬੋਲ ਕੇ ਗਿਆ। ਮੈਂ ਚਾਹੁੰਦਾ ਕਿ ਮੇਰੀ ਕਮਿਸ਼ਨਰ ਸਾਹਿਬ ਅੱਗੇ ਬੇਨਤੀ ਹੈ ਕਿ ਇਹੋ ਜਿਹੇ ਕਰਪਟ ਅਫਸਰਾਂ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ। ਧੰਨਵਾਦ। ਸੁੱਟ ਸੁੱਟ ਤੂੰ, ਸੁੱਟ।
ਨਹੀਂ ਗੱਲ ਸੁਣੋ।
ਉਹ ਨਹੀਂ ਨਹੀਂ, ਸੁੱਟ ਤੂੰ ਹੁਣ, ਸੁੱਟ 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 ਤੂੰ। ਉਹ ਮੈਂ ਆਪੇ ਦੱਸ ਦੂੰਗਾ ਕਿੱਥੇ। ਮੈਂ ਤੈਨੂੰ ਕਹਿ ਰਿਹਾ ਨਾ, ਮੈਂ ਆਪੇ ਕਮਿਸ਼ਨਰ ਨੂੰ ਜਾ ਕੇ ਮੈਂ ਆਪੇ ਪਰਚੀਆਂ ਵਿਖਾਊਂਗਾ ਤੇ ਮੈਂ ਤੈਨੂੰ ਵੀ ਦੱਸੂ ਤੂੰ ਹੀ ਕਰਨ ਇੱਥੇ। ਸੁੱਟ ਨਾ ਤੂੰ, ਸੁੱਟ ਸੁੱਟ ਤੂੰ, ਸੁੱਟ ਤੂੰ, ਸੁੱਟ ਹੁਣ ਤੂੰ, ਸੁੱਟ।
ਤੂੰ ਪੁਲਿਸ ਨੂੰ ਗਾਲ੍ਹਾਂ ਕੱਢਦਾ?
ਕੌਣ ਆ? ਇੱਥੇ ਚਾਰ ਬੰਦੇ ਖਲੋਤੇ ਆ, ਚਾਰ ਬੰਦੇ ਖਲੋਤੇ, ਪੁੱਛ ਕੱਢੀ ਗਾਲ ਗਈ ਨੇ, ਗਾਲ ਕੱਢੀ ਨੇ। ਐਵੇਂ ਨਜਾਇਜ਼ ਆ ਇਹਨਾਂ ਨਾ ਤੂੰ ਆ ਬੜੇ ਵੀਡੀਓ ਬਣਾ, ਵੀਡੀਓ ਬਣਾ। ਉਹਦੇ ਨਾਲ ਬਹਿਸ ਬਸਈਆ ਆ। ਇਹ ਇੱਕ ਸਾਲ ਤੋਂ ਮੇਰੇ ਕੋਲ ਫ੍ਰੀ ਸਬਜ਼ੀ ਲੈ ਕੇ ਜਾਂਦਾ ਸੀਗਾ ਜੀ। ਮੈਂ ਅੱਜ ਇਹ ਮੇਰੇ ਕੋਲ ਸਬਜ਼ੀ ਲਈ, ਮੈਂ ਇਹਨਾਂ ਕੋਲੇ ਪੈਸੇ ਮੰਗੇ। ਇਹਨਾਂ ਨੇ ਮੈਨੂੰ ਪੈਸੇ ਮੰਗਣ ਤੋਂ ਬਾਅਦ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਡਰਿੰਕ ਇਹਨਾਂ ਨੇ ਕੀਤੀ ਹੋਈ ਸੀਗੀ। ਗਾਲਾਂ ਕੱਢਣ ਤੋਂ ਬਾਅਦ ਇਹਨਾਂ ਨੇ ਮੈਨੂੰ ਬਹੁਤ ਮਾਂ ਭੈਣ ਦੀਆਂ ਗਾਲਾਂ ਕੱਢੀਆਂ। ਉਹਦੇ ਬਾਅਦ 'ਚ ਇਹਨੇ ਮੈਨੂੰ ਕਹਿੰਦੇ ਕਿ ਤੇਰੀ ਰੇਹੜੀ ਪਲਟਾ ਦੇਣੀ ਹੈ। ਫਿਰ ਇਹ ਮੇਰੀ ਰੇਹੜੀ ਪਲਟਾਉਣ ਤੱਕ ਚਲੇ ਗਏ। ਜਦੋਂ ਮੈਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਤੇ ਇਹ ਕਹਿਣ ਲੱਗ ਪਏ ਤੂੰ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਹੈ। ਠੀਕ ਹੈ ਜੀ, ਮੈਂ ਕਈ ਸਾਲਾਂ ਤੋਂ ਇਹ ਲੈ ਕੇ ਜਾ ਰਿਹਾ, ਮੈਂ ਬੜਾ ਬਰਦਾਸ਼ਤ ਕਰ ਲਿਆ। ਇਹ ਰੇਹੜੀ ਵਾਲਿਆਂ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਨੇ ਤੇ ਅੱਜ ਸਿਰਫ ਮੈਂ ਇਹਨਾਂ ਕੋਲ ਪੈਸੇ ਮੰਗੇ, ਇਹਨਾਂ ਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਜੀ। ਮੈਂ ਆਪਣੇ ਕਮਿਸ਼ਨਰ ਸਾਹਿਬ ਅੱਗੇ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਕਰਪਟ ਜਿਹੜੇ ਅਫਸਰ ਨੇ, ਇਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ। ਇਹੋ ਜਿਹੇ ਕਰਪਟ ਅਫਸਰਾਂ ਦੇ ਖਿਲਾਫ ਨਾ ਥੋੜੀ ਨੱਥ ਪਾਈ ਜਾਵੇ। ਮੈਂ ਭਗਵੰਤ ਮਾਨ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਇਹੋ ਜਿਹੇ ਕਰਪਟ ਅਫਸਰ ਜਿਹੜੇ ਨੇ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਔਰ ਤੁਰੰਤ ਇਹਨਾਂ ਨੂੰ ਸਸਪੈਂਡ ਕਰਨਾ ਚਾਹੀਦਾ ਹੈ। ਤੇ ਮੈਂ ਸਵੇਰੇ ਕਮਿਸ਼ਨਰ ਸਾਹਿਬ ਦੇ ਅੱਗੇ ਪੇਸ਼ ਹੋਵਾਂਗਾ, ਉਹਨਾਂ ਨੂੰ ਮੈਂ ਜਾ ਕੇ ਦੱਸਾਂਗਾ, ਮੇਰੇ ਕੋਲੇ ਵੀਡੀਓ ਪਈਆਂ ਨੇ। ਤੇ ਮੈਂ ਬਹੁਤ ਬਹੁਤ ਧੰਨਵਾਦ ਹੋਊਂਗਾ ਮੈਂ ਆਮ ਪਾਰਟੀ ਭਗਵੰਤ ਮਾਨ ਸਰਕਾਰ ਦਾ ਕਿ ਜੋ ਇਸ ਮੁੱਦੇ ਦੇ ਉੱਪਰ ਤੁਰੰਤ ਕਾਰਵਾਈ ਕੀਤੀ ਜਾਵੇ। ਤੇ ਮੈਂ ਬਸ ਇਨਸਾਫ ਮੰਗਦਾ ਇਸ ਤੋਂ। ਇਹ ਮੈਨੂੰ ਧਮਕੀਆਂ ਦਿੰਦਾ ਹੈ, ਤੈਨੂੰ ਮੈਂ ਗੋਲੀ ਮਾਰ ਦਾਂਗਾ, ਤੇਰੇ ਤੇ ਮੈਂ ਪਰਚਾ ਕਰਾ ਦਾਂਗਾ, ਇਹ ਉਹ ਮੈਨੂੰ ਬਹੁਤ ਫਾਲਤੂ ਬੋਲ ਕੇ ਗਿਆ। ਮੈਂ ਚਾਹੁੰਦਾ ਕਿ ਮੇਰੀ ਕਮਿਸ਼ਨਰ ਸਾਹਿਬ ਅੱਗੇ ਬੇਨਤੀ ਹੈ ਕਿ ਇਹੋ ਜਿਹੇ ਕਰਪਟ ਅਫਸਰਾਂ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ। ਧੰਨਵਾਦ।